ਪਿਵਾਨੀ ਦੇ ਪਿੰਡਾਂ ਤੇ ਸਿਵਾਰਾਂ ਦੇ ਵਿੱਚ ਪਾਣੀ ਭਰਨ ਤੋਂ ਤੰਗ ਆ ਕੇ ਕਿਸਾਨਾਂ ਨੇ ਆਪਣੀਆਂ ਹੀ ਖੇਤਾਂ 'ਚ ਖੜੀ ਕਪਾਹ ਦੀ ਫਸਲ ਤੇ ਬਾਜਰੇ ਦੀ ਫਸਲ ਉੱਤੇ ਟਰੈਕਟਰ ਚਲਾ ਦਿੱਤਾ। ਪੰਜ ਦਿਨਾਂ ਨੂੰ ਪਾੜੀ ਬਾਰਿਸ਼ ਤੋਂ ਬਾਅਦ ਖੇਤਾਂ ਦੇ ਵਿੱਚ ਪਾਣੀ ਨਾਲ ਨੁਕਸਾਨ ਹੋਣ ਦੇ ਕਾਰਨ 60 ਏਕੜ ਤੋਂ ਵੱਧ ਫਸਲ ਬਰਬਾਦ ਹੋ ਗਈ ਸੀ। ਕਿਸਾਨਾਂ ਦਾ ਕਹਿਣਾ ਹੈ ਕਿ ਲੱਖਾਂ ਰੁਪਏ ਦਾ ਖਰਚ ਕਰਨ ਤੋਂ ਬਾਅਦ ਹੁਣ ਉਹਨਾਂ ਕੋਲ ਖੁਦਕੁਸ਼ੀ ਕਰਨ ਜਿਹਾ ਜਾਂ ਫਿਰ ਜ਼ਮੀਨ ਵੇਚਣ ਤੋਂ ਇਲਾਵਾ ਹੋਰ ਕੋਈ ਚਾਰਾ ਹੀ ਨਹੀਂ ਬਚਿਆ। ਕਿਸਾਨਾਂ ਨੇ ਅਧਿਕਾਰੀਆਂ ਨੂੰ ਵਾਰ-ਵਾਰ ਪਾਣੀ ਕੱਢਣ ਦੇ ਲਈ ਬੇਨਤੀ ਕੀਤੀ ਸੀ ਕੋਈ ਹੱਲ ਨਹੀਂ ਕੀਤਾ ਗਿਆ ਤਾਂ ਬੇਵੱਸ ਹੋ ਕੇ ਉਨ੍ਹਾਂ ਨੇ ਅਗਲੀ ਫਸਲ ਖਾਸ ਕਰਕੇ ਝੋਨੇ ਦੀ ਬਿਜਾਈ ਲਈ ਖੇਤ ਤਿਆਰ ਕਰਨ ਦੇ ਲਈ ਇਹ ਕਦਮ ਚੁੱਕਿਆ ਕਿਸਾਨਾਂ ਨੇ ਸਰਕਾਰ ਤੋਂ ਤੁਰੰਤ ਮੁਆਵਜ਼ੇ ਦੀ ਮੰਗ ਕੀਤੀ ਹੈ ਕਿਉਂਕਿ ਇਸ ਤਬਾਹੀ ਕਾਰਨ ਉਨ੍ਹਾਂ ਨੂੰ ਭਾਰੀ ਵਿੱਤੀ ਨੁਕਸਾਨ ਹੋਇਆ ਇਹ ਘਟਨਾ ਕਿਸਾਨਾਂ ਦੀ ਦੁਰਦਸ਼ਾ ਤੇ ਸਰਕਾਰੀ ਉਦਾਸੀਨਤਾ ਤੋਂ ਉਜਾਗਰ ਕਰਦੀ ਹੈ ਤਾਂ ਜਿਸ ਤਰ੍ਹਾਂ ਲਗਾਤਾਰ بارش ہو رہی ہے تا کھیتਾਂ ਦੇ ਵਿੱਚ ਪਾਣੀ ਭਰ ਗਿਆ ਤਾਂ ਭਵਾਨੀ ਦੇ ਹਰਿਆਣਾ ਜੋ ਇਲਾਕੇ ਦੇ ਵਿੱਚ ਹਰਿਆਣਾ ਦੇ ਵਿੱਚ ਲਗਾਤਾਰ ਕਿਸਾਨ ਪਰੇਸ਼ਾਨ ਨੇ ਤਾਂ ਫਸਲਾਂ ਜਿਹੜੀਆਂ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਸਨ ਅਗਲੀ ਫਸਲ ਬੀਜਣ ਦੇ ਲਈ ਕਿਸਾਨਾਂ ਵੱਲੋਂ ਇੱਕੋ ਇੱਕ ਚਾਰਾ ਆਪਣੀ ਖੜੀ ਫਸਲ ਦੇ ਉੱਤੇ ਉਹਨਾਂ ਨੇ ਟਰੈਕਟਰ ਚਲਾਇਆ ਤਾਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ ਉਹਨਾਂ ਕਿਹਾ ਕਿ ਸਾਡੇ ਵੱਲੋਂ ਖੇਤਾਂ ਦੇ ਵਿੱਚ ਬਹੁਤ ਮਹਿੰਗੀਆਂ ਸਪਰੇਹਾਂ ਹੁੰਦੀਆਂ ਨੇ ਬਹੁਤ ਖਰਚਾ ਹੋ ਜਾਂਦਾ ਪਰ ਸਾਨੂੰ ਕੋਈ ਇਸ ਦਾ ਲਾਭ ਨਹੀਂ ਹੋ ਰਿਹਾ ਤਾਂ ਜਿਸ ਦੇ ਕਰਕੇ ਨੁਕਸਾਨ ਤੇ ਘਾਟਾ ਹੋ ਰਿਹਾ ਖਰਚਾ ਵੱਧ ਰਿਹਾ ਤਾਂ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਲਗਾਤਾਰ ਜਿਹੜਾ ਕੀ ਸਰਕਾਰ ਉਹਨਾਂ ਨੂੰ ਮੁਆਵਜ਼ਾ ਜ਼ਰੂਰ ਦੇਵੇ का जी पानी भर गया को कार्रवाई करे यानी पानी तार देर तो हमारी फसल बतिया रे ई भी इसका के राय बागनी फसल का देखा हां कि मजुगांड बनी जाए तो याद खत्म हो जाए पानी तार का को उबाल है कितना नुकसान है नुकसान तो दिख तोय ना नुकसान का तो उड़े कोनी ठेकन हिल लेवा ले हां अठे का लाग रिया है फिर खर्चा लाग रिया है इस पे 10000 इस पे लाग गए 40000 के धान हो ना हो तो भी धान लगा ही होए ये धान को की के करा नहीं करा प्रशासन की कर नहीं रहा इस बात का बारे किसान फसल पे डिपेंड होता है और ये फसल अब आपने बोवा दी तो बच्चों की पढ़ाई बच्चों की शादी कटा तो होती जी ठेकन तो फूट लिया हाँ उनमें कि मैं करता लागे आखिरी में मरना हमने क्यों मर रहे हो मर तो आमदनी तो कोई और क्या है कि नौकरी मारे पे नहीं किसी चीज की और नहीं आमदनी निर्भर हाँ जमीदारे के जय लापरवाही लापरवाही तो प्रशासन से पानी तरवा दे तुम्हारे तो ये हो। पानी का प्रशासन ने पानी दिया तो दे तो ये पचास हजार सरकार सुनेगी सुनेगी तो ठीक है नहीं सुनेगी तो अभी सरकार के सर हम तो ਹਨ ਲੇਗੀ ਤਾਂ ਠੀਕ ਸੇ ਪਾਣੀ ਤਾਂ ਭਰ ਰਿਹਾ ਨਹੀਂ ਭਰਿਆ ਤਾਂ ਮੌਕਾ ਪਾ ਮੈਂ ਫਸਲ ਆਪੇ ਬੂਹਾਰੇ ਹੋ ਇਸ ਦਾ ਕੀ ਕਾਰਨ ਹੈ ਮੇਰਾ ਨਾਮ ਸੰਦੀਪ ਹੈ ਮੈਂ ਪੂਰਾ ਗਾਮਤ ਹੈ ਹੂੰ ਫਸਲ ਬੋਣ ਵਾਲੀ ਬਾਤ ਇਹ ਹੈ ਕਿ ਭਾਈ ਪਾਣੀ ਭਰ ਗਿਆ ਇਹ ਪਾਣੀ ਆ ਬਾੜੀ ਤਾਂ ਲਗੜਨੀ ਕੋਈ ਨਹੀਂ ਆ ਰਹੀ ਬਿਆ ਮਜਬੂਰੀ ਮੈਂ ਭਾਈ ਧਾਨ ਬੋਵਾਂਗੇ ਹਾਂ ਤਾਂ ਕੋਈ ਵੀ ਵੀ ਉਹਨੂੰ ਕੋਈ ਤੋ ਇਹ ਪਾਣੀ ਦਿਖਸੇ ਬੋਧਾਂਗੇ 10 20 ਦਿਨ ਬਾਅਦ ਇਹ ਜਗਾ ਸੁੱਕ ਫਿਰ ਇਹ ਧਾਨ ਵੀ ਸੁੱਕੇਗੇ ਅਰ ਠੇਕ ਕਰ ਲੈ ਰਿਹਾ ਜੀ ਮੈਂ 50000 ਰੁਪਏ ਕਿੱਲ ਦੇ ਗੇ ਸਾਬਤਾ ਹੂੰ ਇਹ ਵੀ 50 ਤੋਂ ਅਗਲਾ ਲੈ ਜਾਏਗਾ ਅਰ ਨੂੰ ਲੈ 10000 ਰੁਪਏ ਬਾੜੀ ਤੇ ਵੀ ਲਾ ਕੇ ਲਿਆ 10 ਦੀ ਧੰਨਾ ਲਾ ਗੇ 70000 ਰੁਪਏ ਖਰਚਾ ਤਾਂ ਦਿਆ ਹੋ ਇੱਕ ਫਸਲ ਤਾਂ ਜ਼ਾਇਲੀ ਇਹ ਦੂਸਰੀ ਕੀ ਆਸ ਹੈ ਕਿ ਨਹੀਂ ਸੈ ਉਹ ਤੇ ਹੀ ਵਗ ਗਿਆ ਮੇਰਾ ਆਲੀ ਬਾਤ ਤਨੂ ਸੈ ਡੀਸੀ ਸਾਹਿਬ ਆਏ ਥੇ ਭਾਈ ਉਹ ਗਾਮੇ ਆਪਣੇ ਬਲੇ ਬਾੜਾ ਬਲੇ ਪਾਣੀ ਤਰਵਾਵਾਂਗੇ ਅਰ ਉਹ ਮੋਟਰ ਮਟਰ ਲਾਇਕੀ ਈ ਵਾ ਮੋਰ ਤੇ ਵੀ ਕੰਜ਼ਾਲ ਦੀ ਗਾਂਦ ਰਿਆ ਖੜਿਆ ਜਾ ਰੋੜਾ ਉੱਪਰ ਬੰਦੇ ਲਾਇ ਦਿੱ ਜ਼ਮੀਦਾਰਾਂ ਨੇ ਇਬ ਖੇਤਾਂ ਵੀ ਪਣੀ ਬੇ